ਜਿਹਨੇ ਵੀ ਕਦੇ Punjab ਤੇ ਹਮਲਾ ਕੀਤਾ, ਉਹਨਾਂ ਧਾੜਵੀਆਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਉਸੇ ਤਰੀਕੇ ਬੀਜੇਪੀ ਜਿਹੜੀ ਆ, ਇੱਕ ਧਾੜਵੀਆਂ ਦੇ ਰੂਪ ਦੇ ਅੰਦਰ, ਇੱਕ ਜ਼ਾਲਮਾਂ ਦੇ ਰੂਪ ਦੇ ਅੰਦਰ Punjab ਨੂੰ ਹਰ ਪੱਖੋਂ ਖਤਮ ਕਰਨਾ ਚਾਹੁੰਦੀ ਆ। ਸਾਡੇ ਕੁਦਰਤੀ ਸਾਧਨ, ਸਾਡੇ ਪਾਣੀ, ਸਾਡੀ ਪੜ੍ਹਾਈ, ਐਜੂਕੇਸ਼ਨ, Chandigarh ਯੂਨੀਵਰਸਿਟੀ, 200 ਕਾਲਜ, ਉਹਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ। ਜਦੋਂ Chandigarh ਸ਼ਹਿਰ ਵਸਿਆ ਸੀਗਾ, ਉਸ ਸਮੇਂ Punjab ਦੇ ਪਿੰਡ ਉਜਾੜੇ ਗਏ ਸੀ ਔਰ ਸਾਂਝੀ ਰਾਜਧਾਨੀ ਬਣਾਈ ਗਈ ਸੀ ਔਰ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ 'ਚ ਹਰਿਆਣਾ ਆਪਣੀ ਰਾਜਧਾਨੀ ਬਣਾ ਲਊਗਾ ਔਰ Punjab ਨੂੰ ਜਿਹੜੀ Chandigarh ਆ, ਉਹ Punjab ਦੀ ਰਾਜਧਾਨੀ ਬਣੀ ਰਹੂਗੀ। ਪਰ ਲੇਕਿਨ ਅਫਸੋਸ, ਅੱਜ ਦੇ ਜ਼ਾਲਮ ਸ਼ਾਸਕ ਜਿਹੜੇ ਨੇਗੇ, ਅੱਜ ਦੇ ਜ਼ਾਲਮ ਰਾਜੇ, ਅੱਜ ਜ਼ਾਲਮ ਜਿਹੜੀ ਮੋਦੀ ਸਰਕਾਰ ਆ, ਜਿਹਦੇ ਵਿੱਚ ਮੈਂ ਸਮਝਦਾ ਹਿਟਲਰ ਦੀ ਆਤਮਾ ਆ ਚੁੱਕੀ ਆ, ਔਰੰਗਜ਼ੇਬ ਦੀ ਆਤਮਾ ਆ ਚੁੱਕੀ ਆ, ਜਿਹੜੀ Punjab ਨੂੰ ਬਰਬਾਦ ਕਰਨਾ ਚਾਹੁੰਦੀ ਆ, ਔਰ ਉਹ ਵੀ ਉਸ ਸਮੇਂ ਜਦੋਂ ਅਸੀਂ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। Punjab ਦੇ ਵੱਖ-ਵੱਖ ਇਲਾਕਿਆਂ ਤੋਂ ਆਏ ਸਾਰੇ ਮੀਡੀਆ ਦੇ ਸਾਥੀਆਂ ਦਾ, electronic media, print media, social media, media ਦੇ ਸਾਰੇ ਪਲੇਟਫਾਰਮ ਦੇ ਸਾਰੇ ਜਰਨਲਿਸਟ ਭਰਾਵਾਂ ਦਾ, ਭੈਣਾਂ ਦਾ ਬਹੁਤ-ਬਹੁਤ ਸਵਾਗਤ। ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਗੁਰੂ ਸਾਹਿਬਾਨ ਦਾ 350ਵਾਂ ਸ਼ਹੀਦੀ ਦਿਹਾੜਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਦੁਨੀਆ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬਾਨ ਦੁਆਰਾ ਦਿੱਤੀ ਅਦੁੱਤੀ ਸ਼ਹਾਦਤ, ਅਦੁੱਤੀ ਕੁਰਬਾਨੀ ਨੂੰ ਪਹੁੰਚਾਉਣ ਦੇ ਲਈ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ Punjab ਸਰਕਾਰ ਵੱਲੋਂ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ। ਕਿਉਂਕਿ ਅਸੀਂ ਸਾਰੇ ਜਿੰਨੇ ਵੀ ਮਹਾਂਪੁਰਖ, ਜਿੰਨੇ ਵੀ ਗੁਣੀ ਗਿਆਨੀ, ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਅਸੀਂ ਅੱਗੇ ਲਾ ਕੇ Punjab ਸਰਕਾਰ ਨੇ ਆਪ ਪਿੱਛੇ ਰਹਿ ਕੇ ਇਹ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਹਾਂ, ਜਿਸ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਭ ਤੋਂ ਮਹਾਨ ਸ਼ਹਾਦਤ, ਭਾਈ ਮਤੀ ਦਾਸ ਜੀ ਦੀ ਸ਼ਹਾਦਤ, ਭਾਈ ਸਤੀ ਦਾਸ ਜੀ ਦੀ ਸ਼ਹਾਦਤ, ਭਾਈ ਦਿਆਲਾ ਜੀ ਦੀ ਸ਼ਹਾਦਤ, ਇਹ ਵੱਡੀਆਂ ਸ਼ਹਾਦਤਾਂ ਜਿਨ੍ਹਾਂ ਨੇ, ਮੈਂ ਸਮਝਦਾ, ਜੋ ਅੱਜ ਦਾ ਭਾਰਤ ਆ, ਉਸ ਭਾਰਤ ਨੂੰ ਕਾਇਮ ਰੱਖਣ ਦੇ ਲਈ, ਜੋ ਅੱਜ ਦਾ ਦੇਸ਼ ਆ, ਹਿੰਦੁਸਤਾਨ ਆ, ਉਸ ਹਿੰਦੁਸਤਾਨ ਨੂੰ ਕਾਇਮ ਰੱਖਣ ਦੇ ਲਈ ਕੁਰਬਾਨੀਆਂ ਦਿੱਤੀਆਂ ਸੀ ਅੱਜ ਤੋਂ ਠੀਕ 350 ਸਾਲ ਪਹਿਲਾਂ। ਪਰ ਲੇਕਿਨ ਅੱਜ ਬਹੁਤ ਹੀ ਅਫਸੋਸ ਵਾਲੀ ਗੱਲ ਆ ਕਿ ਦੇਸ਼ ਦਾ ਜਿਹੜਾ ਹੁਕਮਰਾਨ ਆ, ਦੇਸ਼ ਦੀ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਦੇਸ਼ ਦੇ ਸਾਡੇ Chandigarh ਨੂੰ, ਸਾਡੇ Punjab ਨੂੰ ਖਤਮ ਕਰਨਾ ਚਾਹੁੰਦੀ ਆ। 350 ਸਾਲ ਪਹਿਲਾਂ ਸਾਡੇ ਗੁਰੂਆਂ ਨੇ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਲਈ ਆਪਣਾ ਬਲੀਦਾਨ ਦਿੱਤਾ ਔਰ ਦੇਸ਼ ਇਕਮੁੱਠ ਰੱਖਿਆ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਿਆ। ਪਰ ਲੇਕਿਨ ਅੱਜ ਉਸੇ ਤਰੀਕੇ ਦੇ ਨਾਲ ਜਦੋਂ ਉਦੋਂ ਜ਼ਾਲਮ ਆਮ ਲੋਕਾਂ ਤੇ ਹਮਲਾ ਕਰ ਰਹੇ ਸੀ, ਆਮ ਲੋਕਾਂ ਨੂੰ ਖਤਮ ਕਰ ਰਹੇ ਸੀ, ਅੱਜ ਉਸੇ ਤਰੀਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ Punjab ਦੇ ਹਰ ਇੱਕ ਐਂਗਲ ਤੇ ਹਮਲਾ ਬੋਲ ਰਹੀ ਆ। ਵੱਡੀਆਂ ਉਦਾਹਰਨਾਂ ਨੇਗੀਆਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਦੀ, ਔਰ ਉਸ ਤੋਂ ਬਾਅਦ Punjab ਯੂਨੀਵਰਸਿਟੀ Chandigarh, ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼। ਅੱਜ ਤੋਂ ਠੀਕ 5-6 ਸਾਲ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆ ਕੇ ਭਾਰਤ ਦੀ ਖੇਤੀ ਤੇ, Punjab ਦੀ ਖੇਤੀ ਤੇ ਕਬਜ਼ਾ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼। ਇਹ ਸਾਰੀਆਂ ਕੋਸ਼ਿਸ਼ਾਂ Punjab ਦੇ ਲੋਕਾਂ ਨੇ, Punjab ਦੇ ਸੂਰਬੀਰ ਬਹਾਦਰ ਲੋਕਾਂ ਨੇ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ। ਪਰ ਲੇਕਿਨ ਅੱਜ ਉਸੇ ਤਰੀਕੇ ਜਿਵੇਂ ਠੀਕ 350 ਸਾਲ ਪਹਿਲਾਂ ਜ਼ਾਲਮ ਹਮਲਾ ਕਰ ਰਹੇ ਸੀ, ਜਦੋਂ ਪੰਡਿਤ ਕਿਰਪਾ ਰਾਮ ਜੀ ਸ਼੍ਰੀਨਗਰ ਤੋਂ ਚੱਲ ਕੇ ਆਏ ਸੀਗੇ ਔਰ ਉਹਨਾਂ ਨੇ ਆ ਕੇ ਗੁਰੂ ਸਾਹਿਬਾਨ ਅੱਗੇ ਫਰਿਆਦ ਕੀਤੀ ਸੀ ਕਿ ਸਾਡਾ ਧਰਮ ਸੰਕਟ ਦੇ ਵਿੱਚ ਆ, ਔਰ ਗੁਰੂ ਸਾਹਿਬਾਨ ਨੇ ਦਿੱਲੀ ਦੇ ਚਾਂਦਨੀ ਚੌਕ ਜਾ ਕੇ ਸ਼ਹਾਦਤ ਦਿੱਤੀ ਸੀ ਔਰ ਧਰਮ ਨੂੰ ਬਚਾਇਆ ਸੀ, ਧਰਮ ਦੀ ਰੱਖਿਆ ਕੀਤੀ ਸੀ। ਮੈਂ ਸਮਝਦਾ ਅੱਜ ਦੇਸ਼ ਦੇ ਸ਼ਾਸਕ, ਦੇਸ਼ ਦੇ ਉੱਤੇ ਕਾਬਜ਼ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਉਹੀ ਰੂਹਾਂ ਆ ਵੜੀਆਂ। ਉਸੇ ਤਰੀਕੇ ਜਿਵੇਂ ਹਿਟਲਰ ਦੁਨੀਆ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਸੀਗਾ, ਉਸੇ ਤਰੀਕੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ Punjab ਤੇ ਕਬਜ਼ਾ ਕਰਨਾ ਚਾਹੁੰਦੀ ਆ। ਲੋਕਤੰਤਰ ਰਾਹੀਂ ਨਹੀਂ, ਲੋਕਤੰਤਰ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਦੇ ਰਾਹੀਂ, ਧੱਕੇ ਦੇ ਰਾਹੀਂ, ਧੋਖੇ ਦੇ ਰਾਹੀਂ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ 131ਵੀਂ ਸੋਧ, ਜਿਹੜੀ Chandigarh ਦਾ ਯੂਟੀ ਦਾ ਸਟੇਟਸ ਆ, ਜਿਹਦੇ ਉੱਤੇ Punjab ਦਾ ਬਹੁਤ ਵੱਡਾ ਕਲੇਮ ਆ, ਬਹੁਤ ਲੰਬੇ ਅਰਸੇ ਤੋਂ ਇਹ ਜਿਹੜਾ ਮੈਟਰ ਆ, ਉਹ ਕੇਂਦਰ ਸਰਕਾਰ ਕੋਲੇ ਪੈਂਡਿੰਗ ਪਿਆ ਗਾ। ਕੋਈ ਵੀ ਸੈਂਟਰ ਦੀ ਪਾਰਟੀ, ਚਾਹੇ ਉਹ ਕਾਂਗਰਸ ਪਾਰਟੀ ਆਈ ਹੋਵੇ, ਚਾਹੇ ਅਕਾਲੀ ਦਲ ਬੀਜੇਪੀ ਦੀ ਸੈਂਟਰ ਦੀ ਸਾਂਝੀ ਸਰਕਾਰ ਹੋਵੇ ਜਾਂ ਹੁਣ ਐਨਡੀਏ ਦੀ ਸਰਕਾਰ ਹੋਵੇ, ਉਹ Punjab ਨੂੰ ਦੇਣ ਦੀ ਬਜਾਏ ਹੁਣ ਜਿਹੜਾ ਵੱਡਾ ਹਮਲਾ ਕੀਤਾ ਗਿਆ, ਜਿਹੜਾ ਉਹਨਾਂ ਦਾ ਬਿਜ਼ਨਸ ਆ ਰਿਹਾ, ਜਿਹੜਾ ਅਗਲਾ ਸੈਸ਼ਨ ਆ ਰਿਹਾ, ਉਹ ਸੈਸ਼ਨ ਦੇ ਅੰਦਰ Chandigarh ਦਾ ਜਿਹੜਾ ਪ੍ਰੈਜ਼ੈਂਟ ਸਟੇਟਸ ਆ, ਉਹਨੂੰ ਖਤਮ ਕਰਨ ਦੀ ਚਾਲ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ। Punjab ਦੀ ਅਣਖ ਨੂੰ ਜਿਹਨੇ ਵੀ ਕਦੇ Punjab ਤੇ ਹਮਲਾ ਕੀਤਾ, ਉਹਨਾਂ ਧਾੜਵੀਆਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਉਸੇ ਤਰੀਕੇ ਬੀਜੇਪੀ ਜਿਹੜੀ ਆ, ਇੱਕ ਧਾੜਵੀਆਂ ਦੇ ਰੂਪ ਦੇ ਅੰਦਰ, ਇੱਕ ਜ਼ਾਲਮਾਂ ਦੇ ਰੂਪ ਦੇ ਅੰਦਰ Punjab ਨੂੰ ਹਰ ਪੱਖੋਂ ਖਤਮ ਕਰਨਾ ਚਾਹੁੰਦੀ ਆ। ਸਾਡੇ ਕੁਦਰਤੀ ਸਾਧਨ, ਸਾਡੇ ਪਾਣੀ, ਸਾਡੀ ਪੜ੍ਹਾਈ, ਐਜੂਕੇਸ਼ਨ, Chandigarh ਯੂਨੀਵਰਸਿਟੀ, 200 ਕਾਲਜ, ਉਹਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ। ਅੱਜ ਜਿਹੜੀ ਸਾਡੀ Chandigarh ਦੇ ਅੰਦਰ ਸਾਡਾ ਕਲੇਮ ਆ Punjab ਦਾ, ਕਿਉਂਕਿ Punjab ਦੇ ਪਿੰਡਾਂ ਨੂੰ ਉਜਾੜ ਕੇ Chandigarh ਸ਼ਹਿਰ ਵਸਿਆ ਸੀਗਾ।
ਜਦੋਂ Chandigarh ਸ਼ਹਿਰ ਵਸਿਆ ਸੀਗਾ, ਉਸ ਸਮੇਂ Punjab ਦੇ ਪਿੰਡ ਉਜਾੜੇ ਗਏ ਸੀ ਔਰ ਸਾਂਝੀ ਰਾਜਧਾਨੀ ਬਣਾਈ ਗਈ ਸੀ ਔਰ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ 'ਚ ਹਰਿਆਣਾ ਆਪਣੀ ਰਾਜਧਾਨੀ ਬਣਾ ਲਊਗਾ ਔਰ Punjab ਨੂੰ ਜਿਹੜੀ Chandigarh ਆ, ਉਹ Punjab ਦੀ ਰਾਜਧਾਨੀ ਬਣੀ ਰਹੂਗੀ। ਪਰ ਲੇਕਿਨ ਅਫਸੋਸ, ਅੱਜ ਦੇ ਜ਼ਾਲਮ ਸ਼ਾਸਕ ਜਿਹੜੇ ਨੇਗੇ, ਅੱਜ ਦੇ ਜ਼ਾਲਮ ਰਾਜੇ, ਅੱਜ ਜ਼ਾਲਮ ਜਿਹੜੀ ਮੋਦੀ ਸਰਕਾਰ ਆ, ਜਿਹਦੇ ਵਿੱਚ ਮੈਂ ਸਮਝਦਾ ਹਿਟਲਰ ਦੀ ਆਤਮਾ ਆ ਚੁੱਕੀ ਆ, ਔਰੰਗਜ਼ੇਬ ਦੀ ਆਤਮਾ ਆ ਚੁੱਕੀ ਆ, ਜਿਹੜੀ Punjab ਨੂੰ ਬਰਬਾਦ ਕਰਨਾ ਚਾਹੁੰਦੀ ਆ। ਔਰ ਉਹ ਵੀ ਉਸ ਸਮੇਂ ਜਦੋਂ ਅਸੀਂ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹ ਵੀ ਉਸ ਸਮੇਂ ਉਸ ਧਰਤੀ ਦੇ ਉੱਤੇ ਜਿਸ ਧਰਤੀ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ, ਲੱਖਾਂ ਹੀ ਕੁਰਬਾਨੀਆਂ ਦੇ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਿਆ। ਪਰ ਲੇਕਿਨ Punjab ਦੇ ਲੋਕ ਇਕਜੁੱਟ ਨੇ, ਇਕਮੁੱਠ ਨੇ। ਭਾਰਤੀ ਜਨਤਾ ਪਾਰਟੀ ਨੂੰ ਅਸੀਂ ਠੋਕ ਕੇ ਜਵਾਬ ਦੇਵਾਂਗੇ। ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਸੜਕ ਤੋਂ ਲੈ ਕੇ ਸੰਸਦ ਤੱਕ ਹਰ ਹੀਲਾ ਵਰਤਾਂਗੇ। Chandigarh ਜਿਹੜਾ Punjab ਦਾ ਰਹੂਗਾ। ਜਿਹੜਾ ਵੀ Chandigarh ਵੱਲ ਅੱਖ ਕਰੂਗਾ, ਜਿਹੜਾ ਵੀ Punjab ਦੀ ਰਾਜਧਾਨੀ Chandigarh ਦੇਖੂਗਾ, ਬਿਲਕੁਲ ਉਹਨੂੰ ਠੋਕਵਾਂ ਮੂੰਹ ਤੋੜ ਜਵਾਬ Punjab ਦਾ ਹਰ ਇੱਕ ਨਾਗਰਿਕ, ਆਮ ਆਦਮੀ ਪਾਰਟੀ, Punjab ਸਰਕਾਰ ਦੇਊਗੀ। ਬਿਲਕੁਲ Chandigarh ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਅਸੀਂ ਬਾਰ-ਬਾਰ ਦੁਹਰਾਉਂਦੇ ਹਾਂ, ਭਾਰਤੀ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨੀ ਮਰਜ਼ੀ ਤਾਕਤ ਦਿਖਾ ਲਵੇ, ਪਰ ਲੇਕਿਨ ਇਹ ਜਿਹੜੀ Punjab ਦੇ ਅਣਖੀਲੇ ਲੋਕਾਂ ਨੂੰ ਵੰਗਾਰ ਆ, ਇਹ ਵੰਗਾਰ ਜਿਹੜੀ ਆ, ਮੂੰਹ ਤੋੜ ਜਵਾਬ ਦਿੱਤੀ ਆ। ਪਹਿਲਾਂ ਵੀ ਜਦੋਂ ਵੀ ਧਾਰਮੀਆਂ ਨੇ Punjab ਵੱਲ ਦੇਖਿਆ, ਜਦੋਂ ਚਾਹੇ ਉਹ ਕਾਂਗਰਸ ਪਾਰਟੀ ਨੇ Punjab ਤੇ ਹਮਲੇ ਕੀਤੇ, ਸਾਰੇ ਜਾਣਦੇ ਨੇਗੇ, ਇਤਿਹਾਸ ਆ, ਉਸੇ ਤਰੀਕੇ ਦਾ ਡਿਜ਼ਾਈਨ, ਉਸੇ ਤਰੀਕੇ ਦੇ ਤੌਰ ਤਰੀਕੇ ਜਿਹੜੇ ਨੇਗੇ ਅੱਜ ਭਾਰਤੀ ਜਨਤਾ ਪਾਰਟੀ ਅਪਣਾ ਰਹੀ ਆ। Punjab ਦੇ ਅੰਦਰ ਖੂਨ ਦੀ ਹੋਲੀ ਭਾਰਤੀ ਜਨਤਾ ਪਾਰਟੀ ਖੇਡਣਾ ਚਾਹੁੰਦੀ ਆ, Punjab ਦੀ ਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀ ਆ, Punjab ਦੀ ਖੇਤੀ ਨੂੰ ਬਰਬਾਦ ਕਰਨਾ ਚਾਹੁੰਦੀ ਆ। ਪਰ ਲੇਕਿਨ ਅਸੀਂ ਬੜੀ ਡੰਕੇ ਦੀ ਚੋਟ ਤੇ ਕਹਿ ਰਹੇ ਹਾਂ, ਆਮ ਆਦਮੀ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੀ ਸਰਕਾਰ ਵੱਲੋਂ ਅਸੀਂ ਡਟ ਕੇ Punjab ਦੀ, Chandigarh ਦੀ ਰਾਜਧਾਨੀ ਦੀ ਰਾਖੀ ਕਰਾਂਗੇ। ਜਿਹੜਾ ਵੀ ਧਾਰਮੀ ਬਣ ਕੇ ਇੱਧਰ ਆਇਆ, ਉਹਨੂੰ ਅਸੀਂ ਸਾਰੇ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਐਸਾ ਜਵਾਬ ਦੇਵਾਂਗੇ ਕਿ ਉਹਦੀਆਂ ਆਉਣ ਵਾਲੀਆਂ ਸੱਤ ਪੁਸ਼ਤਾਂ ਯਾਦ ਰੱਖਣਗੀਆਂ, ਉਹਦੀਆਂ ਆਉਣ ਵਾਲੀਆਂ 10 ਪੀੜ੍ਹੀਆਂ ਯਾਦ ਰੱਖਣਗੀਆਂ ਕਿ Punjab ਤੇ ਹਮਲਾ ਕੀਤਾ ਸੀ, ਕਿੱਡਾ ਭਾਰੂ ਪਿਆ। ਬਹੁਤ ਬਹੁਤ thank you, ਸ਼ੁਕਰੀਆ। ਕਾਮਨ ਦੋ ਸਟੇਟਾਂ ਦੀ ਰਾਜਧਾਨੀ ਆ, ਜਿਹਦੇ ਅੰਦਰ ਗਵਰਨਰ ਸਾਹਿਬ ਉਹਦੇ ਪ੍ਰਸ਼ਾਸਕ ਹੁੰਦੇ ਨੇ, ਐਡਮਿਨਿਸਟ੍ਰੇਸ਼ਨ ਹੁੰਦੇ ਨੇਗੇ। ਸੋ Punjab ਦਾ ਉਹਦੇ ਅੰਦਰ ਹਿੱਸਾ ਹੈਗਾ ਸੱਚ ਚਾਹੀਦਾ। ਸੋ ਉਸ ਸਟੇਟਸ ਨੂੰ ਖਤਮ ਕਰਕੇ ਪਿਓਰਲੀ ਸਿੰਪਲ ਜਿਹੜਾ ਕਹਿੰਦੇ ਕਬਜ਼ਾ ਕਰਕੇ ਜਿਹੜੀ ਦੇਸ਼ ਦੀ ਹੋਮ ਮਿਨਿਸਟਰੀ ਆ, ਸਿੱਧੀ ਇਹ ਹੋਮ ਮਿਨਿਸਟਰੀ ਦੇ ਅੰਦਰ ਆਜੂ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰ ਸਰਕਾਰ ਆ, ਉਹ ਹੋਮ ਮਿਨਿਸਟਰ ਦੇ ਰਾਹੀਂ ਜਿਹੜਾ ਉਹਨੂੰ ਚਲਾਊਗੀ। ਜਿਹੜਾ ਹੁਣ ਅੱਜ ਵੀ ਸਾਡੇ ਅਧਿਕਾਰੀ ਜਿਹੜੇ ਸੱਚ ਚਾਹੀਦਾ ਦੇਸ਼ਾਂ 'ਚ ਉੱਥੇ ਜਾਂਦੇ ਨੇਗੇ, ਜਾਂ ਜਿਹੜਾ ਸਾਡਾ ਉਹਦੇ ਉੱਤੇ ਪ੍ਰਾਪਰਟੀ ਆ, ਉਹ ਸਾਰੀ ਦੀ ਸਾਰੀ ਖਤਮ ਹੋ ਜੂਗੀ।
Chandigarh ਤੇ ਜਾਂ ਫਿਰ ਬਾਕੀ ਪਾਰਟੀਆਂ ਨੂੰ ਨਾਲ ਲੈ ਜਾ ਕੇ ਕਰਨਾ ਚਾਹੋਗੇ ਜਾਂ ਆਮ ਆਦਮੀ ਪਾਰਟੀ ਇਕੱਲੀ ਇਹ ਲੜਾਈ ਲੜੇਗੀ?
ਦੇਖੋ, ਅਸੀਂ ਸਮੂਹ ਪੰਜਾਬੀਆਂ ਨੂੰ ਨਾਲ ਲੈ ਕੇ, 3 ਕਰੋੜ ਪੰਜਾਬੀਆਂ ਨੂੰ ਨਾਲ ਲੈ ਕੇ, 3 ਕਰੋੜ ਪੰਜਾਬੀਆਂ ਨੂੰ ਬਾਂਹ ਫੜ ਕੇ, ਉਹਨਾਂ ਨੂੰ ਨਾਲ ਲੈ ਕੇ ਅੱਗੇ ਲੱਗ ਕੇ ਲੜਾਈ ਲੜਾਂਗੇ। ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੜਾਈ ਲੜਾਂਗੇ। ਫਿਰ ਸਰਕਾਰ ਜਿਹੜੀ ਆ, ਡਟ ਕੇ ਜਿਹੜੀ ਵੀ ਲੜਾਈ ਹੋਈ, ਉਹ ਕਾਨੂੰਨੀ ਵੀ ਲੜਾਂਗੇ, ਸੰਸਦ 'ਚ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਦੀ ਪਾਰਟੀ ਦੇ ਅੰਦਰ ਭਾਰਤੀ ਜਨਤਾ ਪਾਰਟੀ 'ਚ ਕੋਈ ਬੁੱਕਤ ਨਹੀਂ। ਪੂਰਾ Punjab ਜਾਣਦਾ ਕਿ ਉਹ ਦਲ ਬਦਲੂ ਆ, ਉਹਨੂੰ ਕੋਈ ਨਹੀਂ ਸੁਣਦਾ। ਜਿਹੜਾ ਮਾੜੀ ਮੋਟੀ ਬੁਰਕੀ ਪਾ ਉਹਦੇ ਪਿੱਛੇ ਲੱਗ ਜਾਂਦਾ ਹੈਗਾ। ਜਿਹੜਾ ਛੋਟੇ ਛੋਟੇ ਅਹੁਦਿਆਂ ਦੇ ਲਈ ਪਿੱਛੇ ਲੱਗਦਾ ਹੋਵੇ, ਉਹ Punjab ਦੀ ਕੀ ਗੱਲ ਕਰੂਗਾ?